ਦੇਖੋ, ਗੱਲ ਇਹ ਹੈ ਕਿ ਹਰ ਬੱਚੇ ਦੀ ਖੁਆਇਸ਼ ਹੁੰਦੀ ਆ ਕਿ ਜਦੋਂ ਮੇਰੀ ਸ਼ਾਦੀ ਹੋਵੇ ਤੇ ਮੇਰੀ ਮਾਂ ਦੀਆਂ ਸਦਰਾਂ ਜਿਹੜੀਆਂ ਪੂਰੀਆਂ ਹੋਣ, ਔਰ ਜਦੋਂ ਮੈਂ ਦੁਨੀਆ 'ਚ ਬਹੁਤ ਵੱਡਾ ਸਟਾਰ ਬਣਾ ਤੇ ਮੇਰੀ ਮਾਂ ਮੈਨੂੰ ਜਿੱਦਾਂ ਉਹ ਉਹ ਉਹਨੂੰ ਅਹਿਸਾਸ ਹੋਵੇ ਕਿ ਮੈਂ ਅੱਜ ਕਿਹੜੇ ਮੁਕਾਮ 'ਤੇ ਆ ਤੇ ਮਾਂ ਦੀਆਂ ਦੁਆਵਾਂ ਦਾ ਸਦਕਾ ਆ। ਇਹ ਚੀਜ਼ਾਂ ਜਿਹੜੀਆਂ ਜਦੋਂ ਗੁੰਮ ਹੁੰਦੀਆਂ ਉਸ ਵੇਲੇ ਪਤਾ ਲੱਗਦਾ ਕਿ ਮਾਂ ਦਾ ਰਿਸ਼ਤਾ ਕੀ ਹੈ ਅਤੇ ਮਾਂ ਦੀ ਕਦਰ ਕੀ ਹੁੰਦੀ ਹੈ ਅਤੇ ਮਾਂ ਦਾ ਰੁਤਬਾ ਜਿਹੜਾ, ਮਾਂ ਦੀ ਘਾਟ ਜਿਹੜੀ ਆ ਉਹ ਸਾਰੀ ਜ਼ਿੰਦਗੀ ਪੂਰੀ ਨਹੀਂ ਹੋ ਸਕਦੀ ਲਾ ਕਿਆਮਤ ਤੱਕ। ਅਤੇ ਇਸੇ ਤਰੀਕੇ ਨਾਲ ਇੱਕ ਵਾਰੀ ਕਹਿੰਦੇ ਅਕਬਰ ਬਾਦਸ਼ਾਹ ਦੀ ਮਾਂ ਜਦੋਂ ਇੰਤਕਾਲ ਹੋ ਗਿਆ ਇੰਤਕਾਲ ਹੋ ਗਿਆ ਮਾਂ ਦਾ, ਅਤੇ ਸਾਰੀ ਦੁਨੀਆ ਰੋਂਦੀ ਹੈ ਅਤੇ ਬਾਦਸ਼ਾਹ ਸਲਾਮਤ ਸਾਰਿਆਂ ਨੂੰ ਚੁੱਪ ਕਰਾਉਂਦੇ ਆ, ਕਹਿੰਦੇ ਵੀ ਕੋਈ ਗੱਲ ਨਹੀਂ, ਇਹ ਤਾਂ ਉਸ ਰੱਬ ਦਾ ਭਾਣਾ ਆ, ਮੰਨਣਾ ਪੈਣਾ ਆ। ਅਤੇ ਜਦੋਂ ਉਹ ਅਕਬਰ ਬਾਦਸ਼ਾਹ ਦੀ ਮਾਂ ਨੂੰ ਦਫਨ ਕਫਨ ਕਰਨ ਲੱਗੇ ਅਤੇ ਉਸ ਵੇਲੇ ਅਕਬਰ ਬਾਦਸ਼ਾਹ ਨੇ ਇੱਕ ਜ਼ੋਰਦਾਰ ਧਾਹ ਮਾਰੀ। ਉਹ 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 ਸਾਰੇ ਲੋਕ ਹੈਰਾਨ ਹੋ ਗਏ, ਕਹਿੰਦੇ ਬਾਦਸ਼ਾਹ ਸਲਾਮਤ, ਤੁਸੀਂ ਤਾਂ ਸਾਰਿਆਂ ਨੂੰ ਦਿਲਾਸਾ ਦਿੰਦੇ ਸੀ, ਅੱਜ ਤੁਸੀਂ ਕਿਉਂ ਧਾਹ ਮਾਰੀ ਹੈ? ਕਹਿੰਦੇ ਮੈਂ ਇਸ ਕਰਕੇ ਹੁਣ ਧਾਹ ਮਾਰੀ ਹੈ ਕਿ ਤੁਸੀਂ ਮੈਨੂੰ ਅਕਬਰ ਬਾਦਸ਼ਾਹ ਕਹਿੰਦੇ ਆ, ਕੋਈ ਬਾਦਸ਼ਾਹ ਸਲਾਮਤ ਕਹਿੰਦਾ, ਕੋਈ ਕਿਸੇ ਤਰੀਕੇ ਨਾਲ ਮੈਨੂੰ ਬੁਲਾਉਂਦਾ ਆ, ਲੇਕਿਨ ਮੇਰੀ ਮਾਂ ਮੈਨੂੰ ਅੱਕੂ ਕਹਿ ਕੇ ਬੁਲਾਉਂਦੀ ਸੀ। ਅੱਜ ਜਿਹੜਾ ਅੱਕੂ ਲਫ਼ਜ਼ ਸੀ ਉਹ ਦਫਨ ਹੋ ਗਿਆ, ਉਹ ਵਿੱਚ ਹੀ ਕਬਰ ਦੇ ਵਿੱਚ ਦਫਨ ਹੋ ਗਿਆ। ਇਸ ਕਰਕੇ ਮਾਂ ਦਾ ਰਿਸ਼ਤਾ ਹੀ ਇੱਦਾਂ ਦਾ ਆ। ਇਸੇ ਤਰੀਕੇ ਨਾਲ ਇਹ ਪਰਿਵਾਰ ਹੈ, ਇਹਦੇ ਇਹ ਦੋ ਭਾਈ ਨੇ ਜਿਨ੍ਹਾਂ ਦਾ ਨਿੱਕ ਨੇਮ ਮਾਂ ਨੇ ਰੱਖਿਆ ਸੀ ਸੰਨੀ ਅਤੇ ਮਨੀ। ਮਨੀ ਜਿਹੜਾ ਉਹ ਇਮਰਾਨ ਖਾਨ, ਜਿਹਨੂੰ Khan Saab ਕਹਿੰਦੇ ਆ, ਉਹ ਛੋਟਾ ਆ। ਅਤੇ ਮਤਲਬ ਇਹ ਕਹਿ ਸਕਦੇ ਹਾਂ ਕਿ ਜਿਹੜੇ ਸਪੀਚਲੈਸ ਹੋ ਜਾਂਦਾ ਬੰਦਾ ਇਹ ਇਹੋ ਜਿਹੀ ਸਦਮੇ 'ਤੇ, ਇਹੋ ਜਿਹੀ ਮੌਤ 'ਤੇ, ਔਰ ਖਾਸ ਕਰਕੇ ਜਦੋਂ ਮਾਂ ਦਾ ਕੋਈ ਵਿਛੋੜਾ ਪੈਂਦਾ ਆ। ਜੋ ਜਿਹਨੇ ਵੀ ਲਿਖਿਆ ਸੱਚ ਹੀ ਲਿਖਿਆ। ਕੋਈ ਲਿਖਦਾ ਮਾਂ ਹੁੰਦੀ ਹੈ ਮਾਂ ਦੁਨੀਆ ਵਾਲਿਓ, ਕੋਈ ਲਿਖਦਾ ਕਿ ਧੁੱਪਾਂ ਦਾ ਨਹੀਂ ਡਰ ਮੈਨੂੰ, ਛਾਵਾਂ ਮੇਰੇ ਨਾਲ ਨੇ, ਲੋਕੋ ਮੇਰੀ ਮਾਂ ਦੀਆਂ ਦੁਆਵਾਂ ਮੇਰੇ ਨਾਲ ਨੇ। ਕੋਈ ਲਿਖਦਾ ਵੀ ਟੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ। ਮਤਲਬ ਮਾਂ ਨੂੰ ਅਲੱਗ-ਅਲੱਗ ਤਰੀਕੇ ਨਾਲ ਬਿਆਨ ਕੀਤਾ ਗਿਆ। ਮਾਂ ਦੇ ਨਾਲ ਬਾਪ ਦਾ ਰੁਤਬਾ ਵੀ ਉੱਡਾ ਹੀ ਹੈ, ਅਤੇ ਮਾਂ ਦੇ ਕਦਮਾਂ 'ਚ ਜੰਨਤ ਹੈ ਅਤੇ ਬਾਪ ਜਿਹੜਾ ਉਹ ਜੰਨਤ ਦਾ ਦਰਵਾਜ਼ਾ ਆ। ਸੋ ਇਸ ਕਰਕੇ ਅੱਜ ਇਸ ਪਰਿਵਾਰ ਦੇ ਉੱਤੇ ਇੱਕ ਇਹ ਸਦਮਾ ਜਿਹੜਾ ਝੱਲਿਆ ਤਾਂ ਨਹੀਂ ਜਾ ਸਕਦਾ। ਕੋਈ ਦੁਆ ਕਰੋ ਕਿ ਮਾਲਕ ਇਹ ਸਦਮਾ ਝੱਲਣ ਦੀ ਤੌਫੀਕ ਦੇਵੇ ਅਤੇ ਇਹਨਾਂ ਨੂੰ ਅੱਗੋਂ ਤੋਂ ਮਾਂ ਦੀਆਂ ਦੁਆਵਾਂ ਦਾ ਸਦਕਾ ਅੱਗੇ ਕਾਮਯਾਬੀਆਂ ਹਾਸਲ ਹੋਣ। ਦੇਖੋ, ਗੱਲ ਇਹ ਹੈ ਕਿ ਹਰ ਬੱਚੇ ਦੀ ਖੁਆਇਸ਼ ਹੁੰਦੀ ਆ ਕਿ ਜਦੋਂ ਮੇਰੀ ਸ਼ਾਦੀ ਹੋਵੇ ਤੇ ਮੇਰੀ ਮਾਂ ਦੀਆਂ ਸਦਰਾਂ ਜਿਹੜੀਆਂ ਪੂਰੀਆਂ ਹੋਣ, ਔਰ ਜਦੋਂ ਮੈਂ ਦੁਨੀਆ 'ਚ ਬਹੁਤ ਵੱਡਾ ਸਟਾਰ ਬਣਾ ਅਤੇ ਮੇਰੀ ਮਾਂ ਮੈਨੂੰ ਜਿੱਦਾਂ ਉਹ ਉਹ ਉਹਨੂੰ ਅਹਿਸਾਸ ਹੋਵੇ ਕਿ ਮੈਂ ਅੱਜ ਕਿਹੜੇ ਮੁਕਾਮ 'ਤੇ ਆ ਅਤੇ ਮਾਂ ਦੀਆਂ ਦੁਆਵਾਂ ਦਾ ਸਦਕਾ ਆ। ਇਹ ਚੀਜ਼ਾਂ ਜਿਹੜੀਆਂ ਜਦੋਂ ਗੁੰਮ ਹੁੰਦੀਆਂ ਉਸ ਵੇਲੇ ਪਤਾ ਲੱਗਦਾ ਕਿ ਮਾਂ ਦਾ ਰਿਸ਼ਤਾ ਕੀ ਹੈ ਅਤੇ ਮਾਂ ਦੀ ਕਦਰ ਕੀ ਹੁੰਦੀ ਹੈ ਅਤੇ ਮਾਂ ਦਾ ਰੁਤਬਾ ਜਿਹੜਾ, ਮਾਂ ਦੀ ਘਾਟ ਜਿਹੜੀ ਆ, ਉਹ ਸਾਰੀ ਜ਼ਿੰਦਗੀ ਪੂਰੀ ਨਹੀਂ ਹੋ ਸਕਦੀ ਲਾ ਕਿਆਮਤ ਤੱਕ। ਅਤੇ ਇਸੇ ਤਰੀਕੇ ਨਾਲ ਇੱਕ ਵਾਰੀ ਕਹਿੰਦੇ ਅਕਬਰ ਬਾਦਸ਼ਾਹ ਦੀ ਮਾਂ ਜਦੋਂ ਇੰਤਕਾਲ ਹੋ ਗਿਆ ਇੰਤਕਾਲ ਹੋ ਗਿਆ ਮਾਂ ਦਾ, ਅਤੇ ਸਾਰੀ ਦੁਨੀਆ ਰੋਂਦੀ ਹੈ ਅਤੇ ਬਾਦਸ਼ਾਹ ਸਲਾਮਤ ਸਾਰਿਆਂ ਨੂੰ ਚੁੱਪ ਕਰਾਉਂਦੇ ਆ, ਕਹਿੰਦੇ ਵੀ ਕੋਈ ਗੱਲ ਨਹੀਂ, ਇਹ ਤਾਂ ਉਸ ਰੱਬ ਦਾ ਭਾਣਾ ਆ, ਮੰਨਣਾ ਪੈਣਾ ਆ। ਅਤੇ ਜਦੋਂ ਉਹ ਅਕਬਰ ਬਾਦਸ਼ਾਹ ਦੀ ਮਾਂ ਨੂੰ ਦਫਨ ਕਫਨ ਕਰਨ ਲੱਗੇ ਅਤੇ ਉਸ ਵੇਲੇ ਅਕਬਰ ਬਾਦਸ਼ਾਹ ਨੇ ਇੱਕ ਜ਼ੋਰਦਾਰ ਧਾਹ ਮਾਰੀ। ਉਹ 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 ਸਾਰੇ ਲੋਕ ਹੈਰਾਨ ਹੋ ਗਏ, ਕਹਿੰਦੇ ਬਾਦਸ਼ਾਹ ਸਲਾਮਤ, ਤੁਸੀਂ ਤਾਂ ਸਾਰਿਆਂ ਨੂੰ ਦਿਲਾਸਾ ਦਿੰਦੇ ਸੀ, ਅੱਜ ਤੁਸੀਂ ਕਿਉਂ ਧਾਹ ਮਾਰੀ ਹੈ? ਕਹਿੰਦੇ ਮੈਂ ਇਸ ਕਰਕੇ ਹੁਣ ਧਾਹ ਮਾਰੀ ਹੈ ਕਿ ਤੁਸੀਂ ਮੈਨੂੰ ਅਕਬਰ ਬਾਦਸ਼ਾਹ ਕਹਿੰਦੇ ਆ, ਕੋਈ ਬਾਦਸ਼ਾਹ ਸਲਾਮਤ ਕਹਿੰਦਾ, ਕੋਈ ਕਿਸੇ ਤਰੀਕੇ ਨਾਲ ਮੈਨੂੰ ਬੁਲਾਉਂਦਾ ਆ, ਲੇਕਿਨ ਮੇਰੀ ਮਾਂ ਮੈਨੂੰ ਅੱਕੂ ਕਹਿ ਕੇ ਬੁਲਾਉਂਦੀ ਸੀ। ਅੱਜ ਜਿਹੜਾ ਅੱਕੂ ਲਫ਼ਜ਼ ਸੀ ਉਹ ਦਫਨ ਹੋ ਗਿਆ, ਉਹ ਵਿੱਚ ਹੀ ਕਬਰ ਦੇ ਵਿੱਚ ਦਫਨ ਹੋ ਗਿਆ। ਇਸ ਕਰਕੇ ਮਾਂ ਦਾ ਰਿਸ਼ਤਾ ਹੀ ਇੱਦਾਂ ਦਾ ਆ। ਇਸੇ ਤਰੀਕੇ ਨਾਲ ਇਹ ਪਰਿਵਾਰ ਹੈ, ਇਹਦੇ ਇਹ ਦੋ ਭਾਈ ਨੇ ਜਿਨ੍ਹਾਂ ਦਾ ਨਿੱਕ ਨੇਮ ਮਾਂ ਨੇ ਰੱਖਿਆ ਸੀ ਸੰਨੀ ਅਤੇ ਮਨੀ। ਮਨੀ ਜਿਹੜਾ ਉਹ ਇਮਰਾਨ ਖਾਨ, ਜਿਹਨੂੰ Khan Saab ਕਹਿੰਦੇ ਆ, ਉਹ ਛੋਟਾ ਆ। ਅਤੇ ਮਤਲਬ ਇਹ ਕਹਿ ਸਕਦੇ ਹਾਂ ਕਿ ਜਿਹੜਾ ਸਪੀਚਲੈਸ ਹੋ ਜਾਂਦਾ ਬੰਦਾ ਇਹ ਇਹੋ ਜਿਹੀ ਸਦਮੇ 'ਤੇ, ਇਹੋ ਜਿਹੀ ਮੌਤ 'ਤੇ, ਔਰ ਖਾਸ ਕਰਕੇ ਜਦੋਂ ਮਾਂ ਦਾ ਕੋਈ ਵਿਛੋੜਾ ਪੈਂਦਾ ਆ। ਜੋ ਜਿਹਨੇ ਵੀ ਲਿਖਿਆ ਸੱਚ ਹੀ ਲਿਖਿਆ। ਕੋਈ ਲਿਖਦਾ ਮਾਂ ਹੁੰਦੀ ਹੈ ਮਾਂ ਦੁਨੀਆ ਵਾਲਿਓ, ਕੋਈ ਲਿਖਦਾ ਕਿ ਧੁੱਪਾਂ ਦਾ ਨਹੀਂ ਡਰ ਮੈਨੂੰ, ਛਾਵਾਂ ਮੇਰੇ ਨਾਲ ਨੇ, ਲੋਕੋ ਮੇਰੀ ਮਾਂ ਦੀਆਂ ਦੁਆਵਾਂ ਮੇਰੇ ਨਾਲ ਨੇ। ਕੋਈ ਲਿਖਦਾ ਵੀ ਟੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ। ਮਤਲਬ ਮਾਂ ਨੂੰ ਅਲੱਗ-ਅਲੱਗ ਤਰੀਕੇ ਨਾਲ ਬਿਆਨ ਕੀਤਾ ਗਿਆ। ਮਾਂ ਦੇ ਨਾਲ ਬਾਪ ਦਾ ਰੁਤਬਾ ਵੀ ਉੱਡਾ ਹੀ ਹੈ ਅਤੇ ਮਾਂ ਦੇ ਕਦਮਾਂ 'ਚ ਜੰਨਤ ਹੈ ਅਤੇ ਬਾਪ ਜਿਹੜਾ ਉਹ ਜੰਨਤ ਦਾ ਦਰਵਾਜ਼ਾ ਆ। ਸੋ ਇਸ ਕਰਕੇ ਅੱਜ ਇਸ ਪਰਿਵਾਰ ਦੇ ਉੱਤੇ ਇੱਕ ਇਹ ਸਦਮਾ ਜਿਹੜਾ ਝੱਲਿਆ ਤਾਂ ਨਹੀਂ ਜਾ ਸਕਦਾ। ਕੋਈ ਦੁਆ ਕਰੋ ਕਿ ਮਾਲਕ ਇਹ ਸਦਮਾ ਝੱਲਣ ਦੀ ਤੌਫੀਕ ਦੇਵੇ ਅਤੇ ਇਹਨਾਂ ਨੂੰ ਅੱਗੋਂ ਤੋਂ ਮਾਂ ਦੀਆਂ ਦੁਆਵਾਂ ਦਾ ਸਦਕਾ ਅੱਗੇ ਕਾਮਯਾਬੀਆਂ ਹਾਸਲ ਹੋਣ।